ਜਦੋਂ ਜਥੇਦਾਰ ਤਕੜਾ ਹੋਵੇ, ਮੁਹਿੰਮਾਂ ਫਤਿਹ ਕੀਤੀਆਂ ਜਾਂਦੀਆਂ। ਵੱਡੇ ਵੱਡੇ ਮੋਰਚੇ ਸਿੱਖਾਂ ਨੇ ਫਤਿਹ ਕੀਤੇ। ਤੇ ਜਿਹੜਾ ਵੀ ਤੁਸੀਂ ਮੋਰਚਾ ਵੇਖੋਗੇ ਨਾ, ਤੁਹਾਨੂੰ ਪਹਿਲਾਂ ਦੇਖਣਾ ਪੈਣਾ ਵੀ ਉਹਦਾ ਆਗੂ ਕਿਹੜਾ ਸੀ ਭਲਾ। ਜੇ ਇੰਨਾ ਮੋਰਚਾ ਫਤਿਹ ਕੀਤਾ ਤੇ ਆਗੂ ਕਿਹੜਾ ਸੀ? ਫਲਾਣਾ ਸਿੰਘਾਂ ਨੇ ਮੋਰਚਾ ਲਾਇਆ, ਫਤਿਹ ਕਰ ਲਿਆ, ਤੇ ਆਗੂ ਕਿਹੜਾ ਸੀ? ਅਸੀਂ ਕਹਿੰਦੇ ਨਹੀਂ ਥੱਕਦੇ, 40 ਨੇ ਮੁਕਾਬਲਾ ਕੀਤਾ। 10 ਲੱਖ ਫੌਜ ਕਹਿੰਦੇ ਨੇ, 10 ਲੱਖ। ਅਖੇ 40 ਨੇ ਮੁਕਾਬਲਾ ਕੀਤਾ। ਸੱਚ ਹੈ, 40 ਨੇ ਮੁਕਾਬਲਾ ਕੀਤਾ। 40 ਦਾ ਇਹ ਵੇਖਣਾ ਪੈਣਾ ਵੀ ਜਥੇਦਾਰ ਕਿਹੜਾ ਸੀ। 40 ਸਿੰਘ ਸਨ, ਉਹਨਾਂ 40 ਦਾ ਉਸ ਵੇਲੇ ਆਗੂ ਕੌਣ ਸੀ? ਹੱਲਾਸ਼ੇਰੀ ਕੌਣ ਦਿੰਦਾ ਸੀ? ਤਿਆਰ ਕਰਕੇ ਕੌਣ ਭੇਜਦਾ ਸੀ? ਸਪਿਰਿਟ ਕੌਣ ਭਰਦਾ ਸੀ? ਉਹਨਾਂ ਨੂੰ ਮੋਟੀਵੇਟ ਕੌਣ ਕਰਦਾ ਸੀ? ਥਾਪੜਾ ਕੌਣ ਦਿੰਦਾ ਸੀ ਭਲਾ ਉਦੋਂ? ਸ਼ਾਬਾਸ਼ੇ ਕੌਣ ਦਿੰਦਾ ਸੀ? ਉਹਨਾਂ 40 ਦਾ ਜਥੇਦਾਰ ਕੌਣ ਸੀ? ਬੋਲੋ ਗੁਰਮੁਖੋ। ਧੰਨ ਗੁਰੂ ਗੋਬਿੰਦ ਸਿੰਘ। ਕਲਗੀਆਂ ਵਾਲੇ ਪਾਤਸ਼ਾਹ ਵਰਗਾ ਆਗੂ ਹੋਵੇ ਤੇ 40 ਵੀ ਲੜ ਸਕਦੇ ਨੇ, 40 ਲੜ ਸਕਦੇ ਨੇ। ਆਗੂ ਇਦਾਂ ਦਾ ਹੋਵੇ, ਜਥੇਦਾਰ ਇਦਾਂ ਦਾ ਹੋਵੇ। ਜਥੇ ਉਦੋਂ ਚੱਲਦੇ ਨੇ ਜਦੋਂ ਜਥੇਦਾਰ।